ਬਹੁਤ ਹੀ ਪਿਆਰੇ ਸਰੋਤਿਓ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਵਿਰਸੇ ਦੇ ਛੋਪ ਦੇ ਚੈਨਲ ਦੇ ਮਾਧਿਅਮ ਰਾਹੀਂ ਸਰਦਾਰ ਜੋਗਿੰਦਰ ਸਿੰਘ ਸਿਵੀਆ, ਜੋ ਕਿ ਇੱਕ ਮਹਾਨ ਵਿਰਸੇ ਦੇ ਲੇਖਕ ਹਨ, ਉਹਨਾਂ ਨੇ ਆਪਣੀਆਂ ਕਿਤਾਬਾਂ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਆਪਣਾ ਸਫ਼ਰ ਇਸ ਚੈਨਲ ਤੇ ਸ਼ੁਰੂ ਕੀਤਾ। ਤਾਂ ਉਹਨਾਂ ਨੇ ਦੱਸਿਆ ਸੀ ਕਿ ਮੇਰੀ ਪਹਿਲੀ ਕਿਤਾਬ ਕੋਹਾਂ ਦੂਰ, ਜੋ ਉਹਨਾਂ ਨੇ ਤੁਹਾਡੇ ਰੂਬਰੂ ਕੀਤੀ, ਤੇ ਅੱਜ ਮੈਂ ਉਹਦੇ ਕਿਤਾਬ ਦੇ ਵਿੱਚੋਂ, ਜੋ ਕਿ ਮਿੰਨੀ ਕਹਾਣੀਆਂ ਦੀ ਕਿਤਾਬ ਹੈ, ਉਹਨਾਂ ਵਿੱਚੋਂ ਇੱਕ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ। ਉਹ ਕਹਾਣੀ ਹੈ ਨੈਤਿਕ ਪਤਨ। ਇੱਕ ਲੜਕਾ ਪਲੱਸ 2 ਜਮਾਤ ਵਿੱਚ ਦਾਖਲਾ ਲੈਣ ਲਈ ਆਇਆ। ਪ੍ਰਿੰਸੀਪਲ ਸਕੂਲ ਹਾਜ਼ਰ ਨਹੀਂ ਸੀ। ਪ੍ਰਿੰਸੀਪਲ ਬਾਰੇ ਵੀ ਉਸ ਨੂੰ ਆਸੇ-ਪਾਸੇ ਤੋਂ ਜਾਣਕਾਰੀ ਮਿਲੀ ਕਿ ਪਲੱਸ 2 ਵਿੱਚ ਦਾਖਲਾ ਨਹੀਂ ਦੇਣਾ। ਉਹ ਵਾਪਸ ਮੁੜ ਚੱਲਿਆ। ਅੱਗੇ ਸਕੂਲ ਦੇ ਗਰਾਊਂਡ ਵਿੱਚ ਇੱਕ ਅਧਿਆਪਕ ਕੁਰਸੀ ਤੇ ਬੈਠਾ ਸੀ। ਉਸ ਕੋਲ ਦੀ ਲੰਘਣ ਸਮੇਂ ਉਸ ਲੜਕੇ ਨੇ ਸਾਈਕਲ ਤੋਂ ਇੱਕ ਲੱਤ ਥੱਲੇ ਲਾ ਲਈ ਤੇ ਸਾਈਕਲ ਤੇ ਬੈਠੇ ਨੇ ਹੀ ਅਧਿਆਪਕ ਤੋਂ ਪੁੱਛਣਾ ਸ਼ੁਰੂ ਕੀਤਾ, "ਜੀ, ਮੈਨੂੰ ਕਿਸੇ ਤਰੀਕੇ ਇਸ ਸਕੂਲ ਵਿੱਚ ਦਾਖਲਾ ਮਿਲ ਸਕਦਾ ਹੈ? ਜਾਂ ਮੈਨੂੰ ਦੱਸੋ, ਪ੍ਰਿੰਸੀਪਲ ਕਿਸ ਦੀ ਸਿਫਾਰਿਸ਼ ਮੰਨੇਗਾ?" ਕੁਝ ਚਿਰ ਗੱਲਾਂ ਕਰਨ ਤੋਂ ਬਾਅਦ ਅਧਿਆਪਕ ਨੇ ਸੁਝਾਅ ਦਿੱਤਾ ਕਿ ਅੱਜ-ਕੱਲ੍ਹ ਕੰਮ ਕਰਵਾਉਣਾ ਕੋਈ ਕੀ ਔਖਾ ਹੈ, ਤੂੰ ਸਰਪੰਚ ਨੂੰ ਜਾ ਕੇ ਕਹਿ ਦੇ ਜਾਂ ਫੋਨ ਕਰਵਾ ਦੇ। ਵਿਦਿਆਰਥੀ ਨੇ ਕਿਹਾ, "ਜੀ, ਸਕੂਲ ਦਾ ਫੋਨ ਨੰਬਰ ਕਿੰਨਾ ਹੈ?" ਅਧਿਆਪਕ ਨੇ ਦੱਸਣਾ ਸ਼ੁਰੂ ਕੀਤਾ, ਪਰੰਤੂ ਵਿਦਿਆਰਥੀ ਕੋਲ ਨਾ ਪੈੱਨ ਸੀ ਤੇ ਨਾ ਹੀ ਕੋਈ ਕਾਗਜ਼। ਪੈੱਨ ਤਾਂ ਅਧਿਆਪਕ ਨੇ ਦੇ ਦਿੱਤਾ ਤੇ ਹੁਣ ਕਾਗਜ਼ ਦੀ ਸਮੱਸਿਆ ਸੀ। ਵਿਦਿਆਰਥੀ ਨੇ ਆਸੇ-ਪਾਸੇ ਨਜ਼ਰ ਦੌੜਾਈ ਤਾਂ ਥੋੜ੍ਹੀ ਕੁ ਦੂਰੀ ਤੇ ਇੱਕ ਕਾਗਜ਼ ਦਾ ਟੁਕੜਾ ਪਿਆ ਸੀ। ਟੁਕੜੇ ਵੱਲ ਇਸ਼ਾਰਾ ਕਰਕੇ ਉਸ ਨੇ ਅਧਿਆਪਕ ਨੂੰ ਕਿਹਾ, "ਜੀ, ਉਹ ਕਾਗਜ਼ ਫੜਾਉਣਾ, ਤਾਂ ਜੋ ਮੈਂ ਸਕੂਲ ਦਾ ਫੋਨ ਨੰਬਰ ਲੈ ਸਕਾਂ।" ਅਧਿਆਪਕ ਕਾਗਜ਼ ਦਾ ਟੁਕੜਾ ਸਾਈਕਲ ਉੱਪਰ ਬੈਠੇ ਵਿਦਿਆਰਥੀ ਨੂੰ ਫੜਾ ਰਿਹਾ ਸੀ। ਮਨ ਵਿੱਚ ਅੱਜ ਦੇ ਨੌਜਵਾਨਾਂ ਦੇ ਨੈਤਿਕ ਪਤਨ ਬਾਰੇ ਸੋਚਦਾ-ਸੋਚਦਾ ਆਪਣੇ ਅਤੀਤ ਵਿੱਚ ਗੁੰਮ ਹੋ ਗਿਆ ਸੀ। ਹਾਂਜੀ, ਕਹਾਣੀ ਆਪਾਂ ਪੜ੍ਹੀ ਤਾਂ ਉਸ ਸਮੇਂ ਜੋ ਦੌਰ ਸੀਗਾ, ਉਸ ਦਾ ਦ੍ਰਿਸ਼ ਚਿਤਰਿਆ ਲੇਖਕ ਨੇ।
ਦੇਖਿਆ ਜਾਂਦਾ ਹੈ ਕਿ ਉਸ ਸਮੇਂ ਸਕੂਲਾਂ ਜਾਂ ਕਾਲਜਾਂ ਦੇ ਵਿੱਚ ਜੋ ਦਾਖਲੇ ਸੀ, ਉਹ ਘੱਟ ਮਿਲਦੇ ਸੀਗੇ, ਕਿਉਂਕਿ ਸੀਟਾਂ ਬੁੱਕ ਹੋ ਜਾਂਦੀਆਂ ਸੀ। ਪਰ ਹੁਣ ਇਹ ਸਮਾਂ ਬਿਲਕੁਲ ਬਦਲ ਗਿਆ ਹੈ ਕਿ ਬੱਚੇ ਆ ਜਿਹੜੇ ਉਹ ਕੈਨੇਡਾ ਫੋਰਨ ਜਾ ਰਹੇ ਆ ਅਤੇ ਦਾਖਲੇ ਦੇ ਲਈ ਜਿਹੜੇ ਸਕੂਲਾਂ ਵਾਲੇ ਆ, ਉਹ ਬੱਚਿਆਂ ਦੇ ਘਰਾਂ 'ਚ ਜਾਂਦੇ ਆ। ਕਾਫੀ ਸਮਾਂ ਬਦਲ ਗਿਆ ਅਤੇ ਬਾਕੀ ਜੋ ਬੱਚਿਆਂ ਦੇ ਵਿੱਚ ਨੈਤਿਕ ਗਿਰਾਵਟ ਆ ਰਹੀ ਹੈ, ਉਸ ਬਾਰੇ ਤੁਸੀਂ ਇਸ ਬਾਰੇ ਸੋਚ ਸਕਦੇ ਹੋ। ਜੇ ਚੰਗਾ ਲੱਗੇ ਤਾਂ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you.